ਨਾਨਕ ਸਿੰਘ ਦੇ ਬਹੁਤ ਹੀ ਮਸ਼ਹੂਰ ਨਾਵਲ ਪਵਿੱਤਰ ਪਾਪੀ ਦਾ 14ਵਾਂ ਤੇ ਆਖਰੀ ਭਾਗ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਆਓ ਅਗਲਾ ਨਾਵਲ, ਅਗਲਾ ਭਾਗ ਸਾਂਝਾ ਕਰਦੇ ਹਾਂ। ਜਾਣ ਤੋਂ ਪਹਿਲਾਂ ਪੰਨਾ ਲਾਲ ਨੇ ਉਸ ਨੂੰ ਸਭ ਤੋਂ ਬਹੁਤੀ ਚੇਤਾਵਨੀ ਜਿਹੜੀ ਕੀਤੀ ਸੀ, ਇਹ ਸੀ ਕਿ ਉਹਦੀ ਸਿਹਤ ਬਾਰੇ, ਤੇ ਉਸ ਦੀਆਂ ਇਹ ਚੇਤਾਵਨੀਆਂ ਤੇ ਤਕੀਦਾਂ ਉਸ ਵੇਲੇ ਤੱਕ ਜਾਰੀ ਰਹੀਆਂ ਜਦ ਤੀਕ ਕਿ ਗੱਡੀ ਨੇ ਵਿਸਲ ਨਹੀਂ ਦੇ ਦਿੱਤੀ। ਕੇਦਾਰ ਨੇ ਇਸ ਦੇ ਉੱਤਰ ਵਿੱਚ ਹਰ ਵਾਰੀ ਉਸ ਨੂੰ ਇਹੋ ਯਕੀਨ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਅੱਗੇ ਲਈ ਆਪਣੀ ਸਿਹਤ ਦਾ ਪੂਰਾ ਪੂਰਾ ਧਿਆਨ ਰੱਖੇਗਾ। ਗੱਡੀ ਤੁਰਨ ਲੱਗੀ ਤਾਂ ਕੇਦਾਰ ਨੇ ਜੇਬ 'ਚੋਂ ਇੱਕ ਪੋਟਲੀ ਕੱਢ ਕੇ ਪੰਨਾ ਲਾਲ ਦੇ ਹੱਥ ਵਿੱਚ ਫੜਾਉਂਦਿਆਂ ਹੋਇਆਂ ਕਿਹਾ, ਇਹ ਰਕਮ ਸਰਦਾਰ ਹੋਰਾਂ ਨੂੰ ਦੇ ਦੇਣੀ। ਇਸ ਮਹੀਨੇ ਮੈਂ ਬਹੁਤਾ ਨਹੀਂ ਕਮਾ ਸਕਿਆ, ਨਜ਼ਰ ਦੀ ਕਮਜ਼ੋਰੀ ਹੋਣ ਕਰਕੇ ਹੁਣ ਕੰਮ ਜ਼ਿਆਦਾ ਨਹੀਂ ਹੋ ਸਕਦਾ ਗਾ। ਪੰਨਾ ਲਾਲ ਨੇ ਪੋਟਲੀ ਖੋਲ੍ਹ ਕੇ ਦੇਖਿਆ, ਕੁਝ ਨੋਟ ਤੇ ਬਾਕੀ ਭੰਨ-ਘੜ ਸੀਗੀ। ਉਸਨੇ ਪੋਟਲੀ ਬੰਨ੍ਹ ਕੇ ਜਿਉਂ ਦੀ ਤਿਉਂ ਕੇਦਾਰ ਨੂੰ ਮੋੜਦਿਆਂ ਕਿਹਾ, ਮੈਂ ਤੈਨੂੰ ਯਕੀਨ ਦਿਵਾਉਂਦਾ ਹਾਂ ਕਿ ਉਹਨਾਂ ਨੇ ਬਾਕੀ ਰਕਮ ਤੈਨੂੰ ਮੁਆਫ਼ ਕਰ ਦਿੱਤੀ ਏ, ਤਾਂ ਫੇਰ ਬੇਜੀ ਨੂੰ ਦੇ ਦੇਣੀ, ਕੇਦਾਰ ਨੇ ਜ਼ੋਰ ਦੇ ਕੇ ਕਿਹਾ। ਇਸ ਤੋਂ ਬਾਅਦ ਦੋਹਾਂ ਵਿੱਚ ਕਾਫੀ ਖਿੱਚਾ ਖਿੱਚੀ ਹੁੰਦੀ ਰਹੀ, ਪਰ ਅਖੀਰ ਵਿੱਚ ਜਿੱਤ ਕੇਦਾਰ ਦੀ ਹੋਈ, ਜਦ ਹੇਠਾਂ ਉਤਰ ਕੇ ਉਸਨੇ ਪੋਟਲੀ ਤੁਰਦੀ ਗੱਡੀ ਦੀ ਬਾਰੀ ਵਿੱਚੋਂ ਅੰਦਰ ਸੁੱਟ ਦਿੱਤੀ। ਪੰਨਾ ਲਾਲ ਨੂੰ ਗੱਡੀ ਚੜ੍ਹਾ ਕੇ ਜਦ ਕੇਦਾਰ ਵਾਪਸ ਆਇਆ ਤਾਂ ਅੰਦਰ ਵੜ ਕੇ ਉਸਨੇ ਬੂਹੇ ਦਾ ਹੋੜਾ ਲਗਾਇਆ, ਫਿਰ ਮੰਜੇ 'ਤੇ ਜਾ ਢੱਠਾ। ਉਸਨੇ ਦੁਕਾਨ ਨਹੀਂ ਖੋਲ੍ਹੀ, ਨਾ ਹੀ ਮੰਜੇ ਤੋਂ ਉੱਠਿਆ, ਸ਼ਾਇਦ ਉੱਠ ਹੀ ਨਹੀਂ ਸਕਿਆ। ਸਾਰੀ ਦਿਹਾੜੀ ਉਹ ਦੁਕਾਨ ਦੀ ਉਸ ਕੋਠੜੀ ਵਿੱਚ ਆਪਣੇ ਮੈਲੇ ਬਿਸਤਰੇ ਵਿੱਚ ਪਿਆ ਰਿਹਾ। ਮੰਜੇ ਕੋਲ ਅੰਗੀਠੀ ਭਖਦੀ ਰਹੀ, ਉਸ ਉੱਤੇ ਉਹੀ ਉਸਦੀ ਚਿਰ ਸਾਥਣ ਕੇਤਲੀ ਕੜ੍ਹਦੀ ਰਹੀ ਸੀਗੀ, ਜਿਸ ਵਿੱਚੋਂ ਉਹ ਘੰਟੇ ਘੰਟੇ, ਅੱਧੇ ਅੱਧੇ ਘੰਟੇ ਬਾਅਦ ਕਾਲੇ ਕਾਹਵੇ ਦੀ ਪਿਆਲੀ ਭਰ ਕੇ ਪੀਂਦਾ ਤੇ ਸਿਗਰਟ ਦਾ ਧੂੰਆਂ ਛੱਡਦਾ ਹੋਇਆ ਇਹਨਾਂ ਤੁਕਾਂ ਨੂੰ ਗਾਈ ਜਾ ਰਿਹਾ ਸੀਗਾ। अलविदा ए काफ़िले वालो, मुझे अब छोड़ दो, मेरी किस्मत में लिखी थी दश्त की वीरानियाँ। ਉਸ ਦੀ ਜੀਵਨ ਸੱਤਾ ਅੱਜ ਪੈਰੋਂ ਪੈਰ ਘਟਦੀ ਜਾ ਰਹੀ ਸੀ ਤੇ ਇਸ ਦੇ ਨਾਲ ਹੀ ਉਸ ਦੇ ਗਾਣੇ ਦੀ ਆਵਾਜ਼ ਮੱਧਮ ਪੈਂਦੀ ਜਾਂਦੀ ਸੀਗੀ। ਲੰਮਾ ਪਿਆ ਪਿਆ ਇੱਕ ਵਾਰ ਉਹ ਅਚਾਨਕ ਉੱਠ ਕੇ ਕੰਧ ਦੀ ਢੋਅ ਲਾ ਕੇ ਬੈਠ ਗਿਆ, ਜਿਵੇਂ ਉਸ ਨੂੰ ਕੋਈ ਜ਼ਰੂਰੀ ਕੰਮ ਯਾਦ ਆ ਗਿਆ ਹੋਵੇ। ਉਸਨੇ ਜੇਬ ਫੋਲੀ, ਪਰ ਉਹ ਬਿਲਕੁਲ ਖਾਲੀ ਸੀਗੀ। ਫਿਰ ਉੱਧਰ ਉੱਧਰ ਇਸ ਤਰ੍ਹਾਂ ਤੱਕਣ ਲੱਗਾ ਜਿਵੇਂ ਡੁੱਬਣ ਲੱਗਾ ਆਦਮੀ ਕਿਸੇ ਚੀਜ਼ ਨੂੰ ਹੱਥ ਪਾਉਣ ਦੀ ਤਲਾਸ਼ ਕਰਦਾ ਹੈ, ਪਰ ਛੁੱਟ ਨਿਰਾਸ਼ਤਾ ਤੋਂ ਉਸ ਨੂੰ ਹੋਰ ਕੁਝ ਨਹੀਂ ਲੱਭਦਾ। ਉਸ ਨੂੰ ਆਪਣੇ ਗੁਆਂਢੀ ਉਸ ਸਿੱਖ ਦੁਕਾਨਦਾਰ ਦਾ ਖਿਆਲ ਆਇਆ, ਜਿਹੜਾ ਅਕਸਰ ਵੇਲੇ ਕੁਵੇਲੇ ਦੋ ਘੜੀਆਂ ਉਸ ਪਾਸ ਆ ਬੈਠਿਆ ਕਰਦਾ ਸੀ ਤੇ ਉਸ ਦੀ ਭੇਤ ਭਰੀ ਜ਼ਿੰਦਗੀ ਬਾਬਤ ਕਈ ਤਰ੍ਹਾਂ ਦੀਆਂ ਗੱਲਾਂ ਪੁੱਛਿਆ ਕਰਦਾ ਸੀਗਾ। ਉਹ ਜ਼ੋਰ ਲਾ ਕੇ ਮੰਜੇ ਤੋਂ ਉਤਰਿਆ, ਪਰ ਉਸ ਦੀਆਂ ਲੱਤਾਂ ਲੜਖੜਾ ਗਈਆਂ। ਬਾਹਰ ਜਾਣ ਤੱਕ ਦਾ ਵੀ ਹਿੰਮਤ ਨਾ ਦੇਖ ਕੇ ਫਿਰ ਮੰਜੇ 'ਤੇ ਬੈਠ ਗਿਆ। ਝਟ ਕੁ ਇਸੇ ਤਰ੍ਹਾਂ ਬੈਠਾ ਖੰਘਦਾ ਰਿਹਾ। ਖੰਘ ਨਾਲ ਉਸ ਨੂੰ ਲਹੂ ਤਾਂ ਅੱਗੇ ਹੀ ਆਇਆ ਕਰਦਾ ਸੀ, ਪਰ ਅੱਜ ਤਾਂ ਜਿਵੇਂ ਉਸ ਦੇ ਅੰਦਰੋਂ ਲਹੂ ਦੇ ਪਰਨਾਲੇ ਹੀ ਚੱਲ ਰਹੇ ਸਨ।
ਉਹ ਸਾਹ ਸੱਥ ਛੱਡ ਕੇ ਲੰਮਾ ਪੈ ਗਿਆ। ਇਸੇ ਹਾਲਤ ਵਿੱਚ ਸ਼ਾਮਾਂ ਪੈ ਗਈਆਂ। ਬਾਹਰੋਂ ਬੂਹਾ ਖੜਕਿਆ ਤੇ ਕਿਸੇ ਨੇ ਉਸ ਦਾ ਨਾਂ ਲੈ ਕੇ ਆਵਾਜ਼ ਮਾਰੀ। ਉਸ ਨੇ ਗੁਆਂਢੀ ਦੀ ਆਵਾਜ਼ ਪਛਾਣ ਲਈ ਤੇ ਉੱਤਰ ਵਿੱਚ ਕਈ ਵਾਰੀ ਕਿਹਾ, "ਹੋੜਾ ਖੋਲ੍ਹ ਕੇ ਅੰਦਰ ਆ ਜਾ।" ਆਵਾਜ਼ ਉਹ ਉੱਚੀ ਨਹੀਂ ਸੀ ਕੱਢ ਸਕਦਾ, ਜਿਸ ਕਰਕੇ ਉਸ ਨੂੰ ਕਈ ਵਾਰ ਦੁਹਰਾ-ਦੁਹਰਾ ਕੇ ਕਹਿਣਾ ਪਿਆ। ਅਖੀਰ ਬੂਹਾ ਖੁੱਲ੍ਹਿਆ ਤੇ ਉਸ ਦਾ ਗੁਆਂਢੀ ਅੰਦਰ ਦਾਖ਼ਲ ਹੋਇਆ। "ਮੈਂ ਤੈਨੂੰ ਹੀ ਯਾਦ ਕਰਦਾ ਪਿਆ ਸਾਂ," ਉਸ ਨੇ ਗੁਆਂਢੀ ਵੱਲ ਤੱਕ ਕੇ ਕਿਹਾ, "ਕਿਸੇ ਵੇਲੇ ਦੀ ਪੁਕਾਰ ਰੱਬ ਸੁਣ ਲੈਂਦਾ ਹੈ।" ਇਸ ਤੋਂ ਬਾਅਦ ਕੇਦਾਰ ਨੇ ਗੁਆਂਢੀ ਨੂੰ ਮਿੰਨਤ ਭਰੇ ਲਹਿਜ਼ੇ ਵਿੱਚ ਕਿਹਾ, "ਇੱਕ ਟੈਲੀਗ੍ਰਾਮ ਕਰਨਾ ਸੀਗਾ, ਜੇ ਤੂੰ ਤਕਲੀਫ਼ ਨਾ ਸਮਝੇਂ।" ਗੁਆਂਢੀ ਨੇ ਉਸ ਪਾਸੋਂ ਝੱਟ ਪਤਾ ਨੋਟ ਕੀਤਾ ਤੇ ਡਾਕਖਾਨੇ ਜਾ ਕੇ ਐਕਸਪ੍ਰੈਸ ਫੀਸ ਲਾ ਕੇ ਤਾਰ ਦੇ ਆਇਆ। ਡਾਕਖਾਨਾ ਦੂਰ ਨਹੀਂ ਸੀਗਾ। ਇਸ ਤੋਂ ਬਾਅਦ ਕੇਦਾਰ ਨੇ ਉਸ ਨੂੰ ਆਦਿ ਤੋਂ ਅੰਤ ਤੀਕਰ ਆਪਣੀ ਜੀਵਨ ਕਥਾ ਸੁਣਾਉਣੀ ਸ਼ੁਰੂ ਕੀਤੀ, ਜਿਸ ਨੂੰ ਉਸ ਦਾ ਗੁਆਂਢੀ ਬੜੇ ਡੂੰਘੇ ਧਿਆਨ ਨਾਲ ਸੁਣੀ ਗਿਆ ਤੇ ਜਦ ਇਹ ਕਥਾ ਖਤਮ ਹੋਈ ਤਾਂ ਰਾਤ ਅੱਧੀ ਤੋਂ ਵੱਧ ਬੀਤ ਚੁੱਕੀ ਸੀ। ਉਸ ਦਾ ਗੁਆਂਢੀ ਉਸ ਨੂੰ ਅੱਜ ਦੀ ਰਾਤ ਇਕੱਲਿਆਂ ਨਹੀਂ ਸੀ ਛੱਡਣਾ ਚਾਹੁੰਦਾ, ਕਿਉਂਕਿ ਉਹ ਦੇਖ ਰਿਹਾ ਸੀਗਾ ਕਿ ਮਰਗੀ ਹੁਣ ਕੁਝ ਚਿਰ ਦਾ ਹੀ ਮਹਿਮਾਨ ਹੈ। ਪਰ ਕੇਦਾਰ ਨੇ ਉਸ ਨੂੰ ਬਦੋ-ਬਦੀ ਉਠਾਲ ਕੇ ਘਰ ਭੇਜਿਆ। ਉਹ ਜਾਣਦਾ ਸੀਗਾ ਕਿ ਗੁਆਂਢੀ ਨੂੰ ਉਸ ਦੇ ਘਰ ਵਾਲੇ ਉਡੀਕ ਰਹੇ ਹੋਣਗੇ, ਨਾਲੇ ਸ਼ਾਇਦ ਇਸ ਵੇਲੇ ਉਹ ਇਕੱਲਾ ਰਹਿਣਾ ਚਾਹੁੰਦਾ ਸੀਗਾ। ਗੁਆਂਢੀ ਚਲਾ ਗਿਆ। ਕੇਦਾਰ ਨੇ ਕੇਤਲੀ ਵਿੱਚੋਂ ਕਾਹਵੇ ਦੇ ਕੁਝ ਛੇਕੜਲੇ ਘੁੱਟ ਪਾ ਕੇ ਪੀਤੇ। ਫਿਰ ਸਿਰਹਾਣੇ ਹੇਠੋਂ ਡੱਬੀ ਕੱਢੀ, ਜਿਸ ਵਿੱਚ ਇੱਕੋ ਇੱਕ ਸਿਗਰਟ ਬਾਕੀ ਸੀਗੀ। ਸਿਗਰਟ ਖਤਮ ਕਰਕੇ ਉਹ ਝਟ ਕੁ ਲੰਮਾ ਪਿਆ ਰਿਹਾ। ਇਸ ਵੇਲੇ ਉਹ ਬੜੇ ਔਖੇ ਤੇ ਟੁੱਟਵੇਂ ਸਾਹ ਖਿੱਚ ਰਿਹਾ ਸੀਗਾ। ਥੋੜ੍ਹੇ ਚਿਰ ਪਿੱਛੋਂ ਉਸ ਨੇ ਫੇਰ ਕੇਤਲੀ ਵੱਲ ਬਾਂਹ ਵਧਾਈ, ਪਰ ਉਹ ਠੰਡੀ ਤੇ ਖਾਲੀ ਸੀਗੀ। ਉੱਧਰੋਂ ਹੱਥ ਖਿੱਚ ਕੇ ਉਸ ਨੇ ਸਿਰਹਾਣੇ ਹੇਠੋਂ ਟਟੋਲ ਕੇ ਸਿਗਰਟ ਵਾਲੀ ਡੱਬੀ ਕੱਢੀ, ਉਹ ਵੀ ਖਾਲੀ ਸੀ। ਕੇਦਾਰ ਦਾ ਸਵਾਸ ਛੋਟਾ ਹੁੰਦਾ ਜਾ ਰਿਹਾ ਸੀ। ਉਸ ਦੀ ਛਾਤੀ ਦਾ ਉਭਾਰ ਉਤਾਰ ਬਰਾਬਰ ਵਧਦਾ ਜਾਂਦਾ ਸੀਗਾ। ਇਸ ਵੇਲੇ ਉਸ ਨੂੰ ਇੱਕ ਲਹੂ ਦੀ ਕੈਅ ਆਈ ਤੇ ਜਿਸ ਤੋਂ ਬਾਅਦ ਕੇਦਾਰ ਬੇਹਰਕਤ ਹੋ ਗਿਆ। ਉਸ ਦਾ ਸਿਰ ਇੱਕ ਪਾਸੇ ਵੱਲ ਲਟਕ ਗਿਆ। ਦਿਨ ਚੜ੍ਹਦੇ ਤੀਕ ਕੇਦਾਰ ਦੀ ਦੁਕਾਨ ਆਦਮੀਆਂ ਨਾਲ ਭਰੀ ਹੋਈ ਸੀ। ਉਸ ਦੇ ਉਸੇ ਸਿੱਖ ਗੁਆਂਢੀ ਨੇ ਦੁਪਹਿਰਾਂ ਤੀਕ ਉਸ ਦੀ ਅਰਥੀ ਨਾ ਚੁੱਕੀ ਜਾਣ ਦਿੱਤੀ। ਸ਼ਾਇਦ 12:30 ਦੀ ਗੱਡੀ ਜਿਹੜੀ ਰਾਵਲਪਿੰਡੀਓਂ ਆਉਂਦੀ ਹੈ, ਉੱਤੇ ਉਸ ਨੂੰ ਕੇਦਾਰ ਦੇ ਕਿਸੇ ਸੰਬੰਧੀ ਦੇ ਆਉਣ ਦੀ ਉਡੀਕ ਸੀਗੀ ਤੇ ਅਖੀਰ 1 ਵਜੇ ਦੇ ਲਗਭਗ ਇੱਕ ਜਨਾਨੀ ਤੇ ਇੱਕ ਮਰਦ ਟਾਂਗੇ ਤੋਂ ਉਤਰੇ। ਭੀੜ ਚੀਰਦੇ ਹੋਏ ਦੋਵੇਂ ਅਰਥੀ ਨੂੰ ਲਿਪਟ ਗਏ। ਜਨਾਨੀ ਦੇ ਦਰਦਨਾਕ ਕੀਰਨੇ ਪੱਥਰਾਂ ਨੂੰ ਵੀ ਰਵਾ ਰਹੇ ਸਨ। ਹਰ ਵੇਖਣ ਵਾਲੇ ਦਾ ਰੁਮਾਲ ਅੱਖਾਂ ਨਾਲ ਸੀਗਾ। ਅਖੀਰ ਬੜੀ ਮੁਸ਼ਕਲ ਨਾਲ ਦੋਹਾਂ ਦੀਆਂ ਬਾਹਾਂ ਅਰਥੀ ਨਾਲੋਂ ਹਟਾਈਆਂ ਗਈਆਂ ਤੇ ਅਰਥੀ ਸ਼ਮਸ਼ਾਨ ਭੂਮੀ ਵੱਲ ਲੈ ਜਾਈ ਗਈ। ਸੋ ਇੱਥੇ ਇਹ ਨਾਵਲ ਖਤਮ ਹੁੰਦਾ ਹੈ ਜੀ। ਅਗਲੇ ਨਾਵਲ ਦੇ ਨਾਲ ਫੇਰ ਮਿਲਦੇ ਹਾਂ। ਇਸੇ ਤਰ੍ਹਾਂ ਸੁਣਦੇ ਰਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ ਤੇ ਨਾਵਲ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਸੋ ਆਪਣੇ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਭੇਜਦੇ ਰਿਹਾ ਕਰੋ ਜੀ। ਅਗਰ ਜੇ ਤੁਸੀਂ ਕੋਈ ਨਾਵਲ ਕਹਾਣੀ ਸੁਣਨੀ ਚਾਹੁੰਦੇ ਹੋ ਤਾਂ ਸਾਨੂੰ ਉਹਦਾ ਨਾਮ ਲਿਖ ਕੇ ਭੇਜੋ, ਅਸੀਂ ਕੋਸ਼ਿਸ਼ ਕਰਾਂਗੇ ਉਸ ਨੂੰ ਪੜ੍ਹਨ ਦੀ।